ਇੱਕ ਛੋਟਾ ਜਿਹਾ ਪੁੱਲ ਹੈ, ਇਹ ਇੱਥੋਂ ਟੱਪ ਕੇ ਆਊਗਾ। ਇੱਥੇ ਆ ਕਾਫੀ ਇਤਿਹਾਸਿਕ ਜਗ੍ਹਾ ਵੀ ਆ। ਹੁਣ ਜਦੋਂ ਆਪਾਂ ਦੇਖਿਆ ਸੀਗਾ, ਰਿਸਰਚ ਹੋਈ ਸੀਗੀ ਹਰਿਆਣਾ ਦੇ ਵਿੱਚ, ਜਿਵੇਂ ਹਸਤੀਨਾਪੁਰ ਮਿਲਿਆ, ਵੀ ਇੱਕ ਉਹ ਹਿਸਟੋਰੀਕਲ ਪਲੇਸ ਆ, ਹਿਸਟੋਰਿਕ।
ਅਰੇ ਫੜਾਓ ਅੰਕਲ ਜੀ, ਫੜਾਓ ਕਰਾ। ਮਹਾਂ ਜੀ, ਬੱਚੇ ਨਿੱਕੇ ਨਿੱਕੇ ਨੇ ਮੇਰੇ ਨਾਲ ਬਾਹਲੇ।
ਅੱਛਾ।
ਉਹ ਸਾਰਿਆਂ ਨੂੰ ਪਹਿਲਾਂ ਮੇਰਾ ਚੱਕ ਕੇ ਲੈ ਕੇ ਮੈਨੂੰ 5000 ਰੁਪਇਆ ਜਿਹੜਾ ਬਣਦਾ ਸੀ ਮੇਰਾ। ਪਾਣੀ ਪੀਣਾ, ਪਾਣੀ ਨਹੀਂ ਪੀਤਾ।
ਕੀ ਹੋਇਆ ਸੀ?
ਪਾਣੀ ਘਬਰਾਹਟ ਜਿਹਾ ਹੋਇਆ।
ਘਬਰਾਹਟ ਹੋ ਗਿਆ ਸੀ, ਕਦੇ ਆਇਆ ਨਹੀਂ ਨਾ। ਲੈ ਪਾਣੀ ਲੈ ਲੈ। ਲਓ ਜੀ। ਚਾਚਾ ਵੀ ਸ਼ਾਪਿੰਗ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਲਓ ਜੀ, ਆਪਾਂ ਅੱਜ ਦਾ ਕਰਦੇ ਹਾਂ ਬਲੌਗ ਸਟਾਰਟ। ਅੱਜ ਆ ਛੁੱਟੀ ਤੇ ਅੱਜ ਆਪਣੀ ਧੀ ਰਾਣੀ ਕਹਿੰਦੀ ਮੈਨੂੰ ਡੈਡੀ ਲੈ ਕੇ ਜਾਓ, ਉਹਦੀਆਂ ਇੱਕ ਦੋ ਚੀਜ਼ਾਂ ਲਿਆਉਣੀਆਂ ਨੇ। ਹੁਣ ਚੱਲਦੇ ਹਾਂ ਅੱਜ ਬਰਨਾਲੇ, ਬਰਨਾਲੇ ਚੱਲਦੇ ਹਾਂ। ਨਵਾਂ ਕੀ ਖੁੱਲਿਆ ਸਬੂ?
D mart.
D mart. D mart ਖੁੱਲਿਆ ਤਾਂ ਬਹੁਤ ਪੁਰਾਣਾ ਹੈਗਾ, ਪਹਿਲਾਂ ਜਾ ਕੇ ਨਾਮ ਭੁੱਲ ਗਿਆ, ਹੁਣ ਡੀ ਮਾਰਟ 'ਚ ਜਾਂਦੇ ਹਾਂ ਤੇ ਅੱਜ ਨਾਲ ਲੈ ਕੇ ਜਾਵਾਂਗੇ ਆਪਾਂ ਆਪਣੇ ਚਾਚਾ ਜੀ ਨੂੰ ਤੇ ਮਿਲਦੇ ਹਾਂ ਰਾਹ 'ਚ, ਕਰਦੇ ਹਾਂ ਗੱਲਾਂ ਬਾਤਾਂ, ਚੱਲਦੇ ਹਾਂ ਬਈ, ਆ ਜਾਓ। ਲਓ ਜੀ, ਚੱਲੇ ਆਪਾਂ, ਨਾਲ ਚੱਲੇ ਆਪਣਾ ਚਾਚਾ ਜੀ। ਕਿਉਂ ਚਾਚਾ?
ਠੀਕ ਹੈ ਜੀ।
ਚਾਚਾ ਪਹਿਲੀ ਵਾਰ ਜਾਂਦਾ ਵੀ ਇਹੋ ਜਿਹੇ ਥਾਵੇਂ। ਹੈ ਚਾਚਾ?
ਹਾਂ।
ਦੇਖਦੇ ਹਾਂ ਝੱਟ ਹੋਈ ਚਾਚਾ ਕੀ ਲਿਆਉਂਦਾ ਉੱਥੋਂ। ਹੈਂ ਸ਼ਬੂ?
ਹਾਂ।
ਚਾਚੇ ਨੂੰ ਲੈ ਕੇ ਚੱਲਦੇ ਹਾਂ ਆਪਾਂ। ਕੀ ਕਹਿੰਦੇ, ਮੈਂ ਫੇਰ ਭੁੱਲਿਆ ਨਾ ਸ਼ਬੂ।
D mart.
D mart ਚ ਚਾਚਾ, ਡੀ ਮਾਰਟ, ਚਾਚਾ ਸੀ ਉੱਠਾਂ ਵਾਲਾ ਭਾਈ, ਹੁਣ ਇਹਨੂੰ ਡੀ ਮਾਰਟ ਚਲੇ ਜਾਂਦਾ ਕਿ ਕੀ?
ਤਨਖਾਹ ਕਢਾਉਣ ਲੱਗ ਗਿਆ।
ਏ ਚਾਚਾ ਤਨਖਾਹ ਕਢਾਉਣ ਲੱਗ ਗਿਆ ਸੀ ਫੇਰ ਬਈ।
ਉੱਥੇ ਇਕੱਠ ਵਾਲਾ, ਮਹਾਂ ਯਾਰ ਐਂ ਕੋਈ ਕਾਰੋਬਾਰ 'ਚ ਕੋਈ ਜੁਗਤ ਚਲਾਈਏ।
ਹਾਂ।
ਮੈਂ ਫਿਰ ਇੱਕ ਜੁਗਤ ਚਲਾਈ।
ਕੀ ਚਲਾਈ?
ਸਾਈਡ ਜੇ ਦੀ ਹੋ ਕੇ ਮੈਂ ਮੈਡਮ ਸੀ।
ਹਾਂ।
ਮਹਾਂ ਜੀ, ਬੱਚੇ ਲੈ ਕੇ ਜਾਣੇ ਨੇ ਸਕੂਲ 'ਚ ਮੈਂ।
ਅੱਛਾ, ਚਾਚਾ ਨਾ ਵੈਨ ਚ ਹੁੰਦਾ ਭਾਈ ਸਕੂਲ ਵਾਲੀ ਦੇ ਵਿਹਲੇ ਕਰਕੇ।
ਮੈਨੂੰ ਆਹ ਕੈਸ਼ ਦੇ ਆਪ ਦੇਣੀ ਸੀ ਤਨਖਾਹ ਜੀ।
ਹਾਂ।
ਆ ਲਿਆ ਫੜਾਓ ਅੰਕਲ ਜੀ, ਫੜਾਓ ਕਰਾ। ਮਹਾਂ ਜੀ, ਬੱਚੇ ਨਿੱਕੇ ਨਿੱਕੇ ਨੇ ਮੇਰੇ ਨਾਲ ਬਾਹਲੇ।
ਅੱਛਾ।
ਉਹ ਸਾਰਿਆਂ ਨੂੰ ਪਹਿਲਾਂ ਮੇਰਾ ਚੱਕ ਕੇ ਲੈ ਕੇ ਮੈਨੂੰ 5000 ਰੁਪਇਆ ਜਿਹੜਾ ਬਣਦਾ ਸੀ ਮੇਰਾ।
ਅੱਛਾ। ਦੇ ਤਾ 5-7 ਹਜ਼ਾਰ ਜਿਹੜਾ ਬਣਦਾ ਸੀ। ਲੈ ਵੀ ਭਾਈ ਚਾਚਾ ਵਿਹਲੇ ਨੂੰ ਬੱਸ ਤੇ ਲੱਗ ਗਿਆ ਸੀ।
ਫੜਾ ਤੇ ਪੈਸੇ।
ਇਹ ਵੀ ਹੁਣ ਮੈਨੂੰ ਤਨਖਾਹ ਦਿੰਦਾ ਹੁੰਦਾ।
ਛੱਡਣ ਲੱਗ ਗਿਆ।
ਅੱਛਾ, ਫਿਰ ਪੈਸੇ ਲਿਆ ਕੇ ਕੀ ਕਰੇ, ਕਿਹਨੂੰ ਫੜਾਏ ਘਰੇ?
ਘਰੇ ਫੜਾ ਤੇ ਬਸ।
<laughs> ਫੜਾ ਦੇ ਘਰੇ। ਐਂ ਆ ਬੰਦਾ ਸਾਡਾ।
ਜਿਹੜਾ ਲੋੜ ਆ ਗਿਆ, ਪਹਿਲਾਂ ਇਹਨੂੰ ਫੜਾਉਂਦਾ ਸੀ, ਇਹਨੇ ਫੜੇ ਨਹੀਂ।
ਇਹਨੇ ਫੜੇ ਨਹੀਂ। ਫਿਰ ਇਹਦੀ ਮਾਂ ਨੂੰ ਫੜਾ ਦੇ। ਚੱਲ। ਕਿਵੇਂ ਤੇਰਾ ਕਿਹੜਾ I card, ਕਿੱਥੇ ਕੰਮ ਕਰਦਾ ਤੇਰਾ I card?
ਇੱਕ ਤਾਂ ਬੈਂਕ 'ਚ।
ਅੱਛਾ, ਇੱਕ।
ਇੱਕ ਹਸਪਤਾਲ 'ਚ।
ਅੱਛਾ, ਹਸਪਤਾਲ 'ਚ ਜਿਹੜਾ ਤੁਹਾਡਾ ਮਾਲ ਪੱਤਾ ਚੱਲਦਾ ਹੈ।
ਸਾਡੀ ਦਵਾਈ ਮਿਲ ਰਹੀ ਹੈ।
ਹੈ, ਦਵਾਈ ਤਾਕਤ ਵਾਲੀ ਦਵਾਈ?
ਹਾਂ, ਤਾਕਤ ਵਾਲੀ। ਉਹ ਦਵਾਈ ਫਿਰ ਸਾਡੀ ਹਸਪਤਾਲ 'ਚ ਕਾਰਡ ਐ ਚੱਲ ਜਾਂਦਾ ਹੈ।
ਹਾਂ।
ਉੱਥੇ ਕੋਈ ਮੈਡਮ ਹੋਵੇ, ਹਾਂ। ਕੋਈ ਹੋਰ ਡਾਕਟਰ ਹੋਵੇ, ਉਹਨਾਂ ਨੂੰ ਕਹੀਂਦਾ ਜੀ ਅਸੀਂ ਬੱਚੇ ਛੱਡ ਕੇ ਆਉਣੇ ਨੇ, ਸਾਨੂੰ ਦਵਾਈ ਦਿਓ।
ਅੱਛਾ।
ਉਹ ਲੈਣ ਤੋਂ ਇਲਾਵਾ ਸਾਨੂੰ ਦਵਾਈ ਦੇ ਦਿੰਦੇ।
ਆ ਹੈ ਜੀ। ਪੂਰੀ ਚੜ੍ਹਾਈ ਆ ਤੇਰੇ I card the.
I card ਦਿਖਾਇਆ ਨਹੀਂ।
ਮੁਲਾਜ਼ਮ ਬੰਦਾ, ਤੂੰ ਕਹੇ ਵੀ ਮੁਲਾਜ਼ਮ ਬੰਦਾ ਮੈਂ।
ਹਾਂ।
ਕਿੰਨੀਆਂ ਦੇ ਹੁਣ ਦਵਾਈ ਵਧਾਤੀ ਕਿ ਘਟਾਤੀ?
ਉਹ ਬਸ ਉਹੀ ਹੈ, ਦਵਾਈ ਤਾਂ ਵਧੀਆ ਮਿਲੀ ਜਾਂਦੀ ਹੈ।
ਵਧੀਆ ਮਿਲੀ ਜਾਂਦੀ ਹੈ, ਚੱਲ ਭਾਈ।
ਪੰਜ ਮੈਂ ਕਿਹਾ 14 ਮਿਲ ਜਾਂਦੀਆਂ ਨੇ।
ਹਫ਼ਤੇ ਦੀਆਂ?
ਹਾਂ, 8 ਦਿਨਾਂ ਦੀਆਂ।
ਓਕੇ, ਠੀਕ ਆ ਫਿਰ ਤਾਂ। ਲਓ ਵੀ ਚਾਚੇ ਦਾ I card ਇੰਨਾ ਕੰਮ ਕਰਦਾ, ਕਿਸੇ ਨੇ ਬਣਾਉਣਾ ਹੋਵੇ I card ਤਾਂ ਇਹਦੇ ਕੋਲੇ ਆ ਜਾਓ, ਠੀਕ ਆ?
ਲਓ ਜੀ, ਡੀ ਮਾਰਟ ਪਹੁੰਚ ਚੁੱਕੇ ਆ। ਚਾਚੇ ਨੂੰ ਲੈ ਕੇ ਆਏ ਪਹਿਲੀ ਵਾਰ। ਹੈਂ ਚਾਚਾ?
ਹਾਂਜੀ।
ਪਹਿਲੀ ਵਾਰ ਲੈ ਕੇ ਆਏ ਤੈਨੂੰ, ਦੇਖਦੇ ਆ, ਸ਼ਾਪਿੰਗ ਕਰਾਵਾਂਗੇ ਤੈਨੂੰ ਵੀ। ਗੱਡੀ ਲੱਗ ਰਿਹਾ ਦੇਖ ਕੇ ਇੰਨਾ ਇਕੱਠ ਵੱਠ ਆ।
ਬਹੁਤ ਵਧੀਆ ਲੱਗ ਰਿਹਾ ਹੈ। ਬਹੁਤ ਹੀ
ਤੈਨੂੰ ਹੁਣ ਅੰਦਰੋਂ ਦਿਖਾਉਣੇ ਆ, ਠੀਕ ਆ?
ਬਹੁਤ ਸੋਹਣਾ।
ਅੰਦਰੋਂ ਦਿਖਾਉਣੇ ਆ ਭਾਈ। ਚੱਲ ਚਲੋ ਜੀ, ਚੱਲੀਏ।
ਚਲੋ ਜੀ।
ਚਲੋ।
ਵਧੀਆ।
ਕੀ ਲਏਗਾ? ਵਧੀਆ। ਬੰਬ ਬੰਬ ਤਾਂ ਨਹੀਂ ਸੀ ਕੋਈ? ਬੰਬ ਬੰਬ ਤਾਂ ਨਹੀਂ ਬੇਟਾ? ਆ ਜਾ।
ਉਹ ਤਾਂ ਲੈ ਲਓ।
ਇੱਧਰ ਆ ਜਾ। ਦੇਖ ਚਾਚਾ, ਪਾਣੀ ਦੀ ਬੋਤਲ ਤੋਂ ਲੈ ਕੇ ਸਾਰਾ ਕੁਝ ਹੁੰਦਾ ਇੱਥੇ।
ਬਹੁਤ।
ਤੁਸੀਂ ਤਾਂ ਇਕੱਲੇ ਉੱਠੀ ਦੇ ਚਾਰ ਦੇ ਰਹੇ ਹੋ, ਹਨਾ? ਆਹ ਦੇਖ ਵੀ, ਬਹੁਤ ਕੁਛ ਆ ਡੀ ਮਾਰਟ ਚ। ਲਓ ਜੀ। ਚਾਚਾ ਵੀ ਸ਼ਾਪਿੰਗ ਕਰਦਾ। ਕਿਉਂ, ਕਿਵੇਂ ਆ?
ਠੀਕ ਹੈ ਜੀ, ਜਰਾਬ ਨਾਲ ਆ ਦੇਖੀਂ।
ਇਹ ਲੈ ਵੀ ਚਾਚੇ ਇਹ ਟਾਈਟ ਆ।
ਹੱਥ ਮਾਰ ਕੇ।
ਕੀ ਲੈ ਦੀ ਚਾਚੇ ਨੂੰ ਇੱਕ?
ਸ਼ੂਜ਼ ਤੇ ਸੌਕਸ, ਸੌਕਸ।
ਸ਼ੂਜ਼ ਤਾਂ ਲੈ ਤੇ। ਸੌਕਸ ਠੀਕ ਆ ਕਿ ਪਸੰਦ ਆ ਗਏ? ਚਲ ਆ ਜੀ। ਲਓ ਵੀ, ਚਾਚੇ ਨੂੰ ਸ਼ੂਜ਼ ਦਵਾ ਤੇ, ਬਹੁਤ ਲੱਗਿਆ ਪਿਆ। ਲਓ ਜੀ, ਚਾਚੇ ਨੂੰ ਪੂਰਾ ਇੰਜੋਏ ਕਰਾ ਰਹੇ ਹਾਂ ਜੋ ਵਿਚਾਰਾ ਪਹਿਲਾਂ ਆਇਆ, ਇਹਦੇ ਦਿੱਤੇ ਹੀ ਖਾਂਦੇ ਆ। ਲੋਕ ਸ਼ਰੀਕ ਕਹਿੰਦੇ, ਦੇਖਾ ਫਿਰਦਾ ਭਾਈ, ਸਾਡਾ ਕੋਈ ਸ਼ਰੀਕ ਨਹੀਂ, ਚਾਚਾ ਮੇਰਾ। ਇਸ ਨੇ ਪਾਲੇ ਪਲੋਸਿਆਂਗੇ। ਡੈਡੀ ਤਾਂ ਚਲਾ ਗਿਆ ਸੀ ਉਮਰ ਤੋਂ ਪਹਿਲਾਂ। ਕੋਈ ਸ਼ਬੂ ਜਿਹੜੇ ਵਾਸਤੇ ਆਇਆ ਸੀ, ਉਹ ਚੀਜ਼ ਇਹਨੂੰ ਮਿਲੀ ਨਹੀਂ। ਚਾਚਾ ਬਾਹਰੇ ਵਗ ਗਿਆ। ਚਾਚੇ ਨੂੰ ਭਈ ਆਹ ਤਾਮ ਝਾਮ ਜਿਹਾ ਦੇਖ ਕੇ ਚਾਚੇ ਨੂੰ ਘਬਰਾਹਟ ਹੋ ਗਈ ਭਾਈ। ਚਾਚਾ ਬਾਹਰ ਵਗ ਗਿਆ।
ਆਨਲਾਈਨ।
ਚਾਚੇ ਨੂੰ ਘਬਰਾਹਟ ਹੋ ਗਈ, ਉਹਦਾ ਬਾਹਰ ਲੰਘ ਗਿਆ ਭਾਈ। ਦੇਖਦੇ ਹਾਂ ਜਾ ਕੇ ਬਾਹਰੇ, ਪੁੱਛਦੇ ਹਾਂ ਕੀ ਖਿਆਲ ਆ। ਲਓ ਜੀ, ਡੀ ਮਾਰਟ ਸ਼ਾਪਿੰਗ ਕਰਿਆ ਏ। ਚਾਚਾ ਮੇਰਾ ਕਿੱਧਰ ਗਿਆ? ਚਾਚਾ ਬਾਹਰੇ ਭਾਈ, ਚਾਚਾ ਗਵਾਚ ਗਿਆ ਵਿਚਾਰਾ, ਘਬਰਾਹਟ ਕਰ ਗਿਆ, ਪਹਿਲੀ ਵਾਰ ਆਇਆ। ਪੁੱਛਦੇ ਆ ਉਹਨੂੰ ਜਾ ਕੇ ਕੀ ਹੋਇਆ। ਸਭੀ ਚਾਚੇ ਨੂੰ ਘਬਰਾਹਟ ਹੋ ਗਈ ਪੁੱਤ। ਚਾਚਾ ਆਇਆ ਨਹੀਂ ਨਾ ਕਦੇ, ਉਹਨੂੰ ਘਬਰਾਹਟ ਹੋ ਗਈ ਆ ਦੇਖਦੀ। ਚਲੋ। ਕਿਹੜੇ ਚ ਹੈ ਨਹੀਂ ਹਵਾ ਦਾ? ਚੱਲ ਪਵਾ ਲੈਂਦੇ ਆ। ਘੱਟ ਆ ਹੈਗੀ ਐ ਤਾਂ। ਹਾਂ ਚਾ, ਕੀ ਹੋ ਗਿਆ ਤੈਨੂੰ?
ਉਹਦਾ ਘਬਰਾਹਟ ਆ ਗਿਆ, ਪਾਣੀ ਪੀਣਾ, ਪਾਣੀ ਨਹੀਂ।
ਕੀ ਹੋ ਗਿਆ ਸੀ?
ਪਾਣੀ ਘਬਰਾਹਟ ਜਿਹਾ ਹੋਇਆ।
ਘਬਰਾਹਟ ਹੋ ਗਿਆ ਸੀ, ਕਦੇ ਆਇਆ ਨਹੀਂ ਨਾ। ਲੈ ਪਾਣੀ ਲੈ ਲਾ। ਚਾਚੇ ਨੂੰ ਘਬਰਾਹਟ ਹੋ ਗਿਆ ਭਾਈ ਓਏ। ਚਾਚਾ, ਕਿਵੇਂ ਲੱਗਿਆ ਤੈਨੂੰ?
ਵਧੀਆ, ਵਧੀਆ।
ਕੀ ਹੋਇਆ, ਘਬਰਾਹਟ ਹੋ ਗਈ ਸੀ?
ਉਹ ਮੈਂ ਤਾਂ ਯਾਰ
ਆ ਇੱਕ ਛਵੀ ਚਾਚੂ ਦੇ ਦੇ ਪੀਣ ਨੂੰ, ਇਹਦਾ ਲੋਟ ਜਾ ਹੋ ਜੂ ਇਹ।
ਉਹ ਮੈਂ ਤਾਂ ਇੱਥੇ ਆ ਕੇ ਖੜਾ, ਇੱਥੇ ਪਾਣੀ ਨਾ ਕਿਤੇ, ਉਹ ਉਧਰੋਂ ਮੁੜ ਕੇ ਆਏਗਾ।
ਅੱਛਾ, ਪਾਣੀ ਹੈ ਫਿਰ ਇੱਥੇ ਦਾ ਸਿਸਟਮ ਆਹੀ ਨੇ ਇਹਦਾ।
ਬਾਥਰੂਮ ਕਰਕੇ।
ਆਪਣੇ ਕਿੱਥੇ ਲੋਟ ਆ ਤੁਹਾਡੇ ਇਹ? ਤਾਂ ਮੇਰੇ ਵਰਗਿਆਂ ਦੇ ਵੀ ਲੋਟ ਆ, ਜਵਾਕ ਜੇ ਤਾਂ ਮਾੜਾ ਕਰਦੇ ਆ, ਹਜੇ ਮੇਰੇ ਵਰਗਿਆਂ ਦੇ ਵੀ ਨੀ ਲੋਟ ਆ। ਟਾਕੀ ਲਾਓ, ਟਾਕੀ ਕਿਹਦੀ ਰਹਿ ਗਈ?
ਹੈਂ?
ਟਾਕੀ ਰਹਿ ਗਈ ਤੁਹਾਡੇ ਚੋਂ ਕਿਸੇ ਦੀ ਇੱਕ। ਹਾਂ ਚਾਚਾ, ਤੇਰੀ ਰਹਿ ਗਈ।
ਇਹ ਕੋਈ ਕੀ ਚੀਜ਼ ਹੈ ਕੋਈ ਇਹ? ਐਵੇਂ ਇੰਨਾ ਰੁਪਈਆ ਖਤਮ ਕਰੀ ਆ ਇਹਨਾਂ ਕੋਈ।
ਮੈਨੂੰ ਤਾਂ ਇਹ ਚੰਗੀ ਨਹੀਂ ਲੱਗਦੀ।
ਤੁਹਾਡੇ ਜੋੜੇ ਹੋਏ ਨੇ।
ਲੱਸੀ ਹੈ, ਤੜਕੇ ਮੈਂ ਤੈਨੂੰ 2 ਕਿਲੋ ਲਿਆ ਨਾ, ਲਿਫਾਫਿਆਂ 'ਚ ਪਾ ਕੇ ਫਰਿੱਜ 'ਚ ਧਰ ਲੈ, ਉਹੀ ਲੱਸੀ ਇਹ।
ਉਹੀ ਲੱਸੀ ਫਿਰ ਲਿਆ ਦਿਆ ਕਰ। ਇਹਦਾ ਲੱਸੀ ਕੁੜੀਆ ਕਹਿੰਦੀ ਪੀਣੀ ਆ ਮੈਂ ਤੇਰੀ ਪੋਤੀ, ਤਾਂ ਕਰਕੇ ਲੈ।
ਮੈਂ ਤਾਂ ਉਹ ਮਿੱਠੂ ਕੀ ਚੱਲ ਕੇ ਲਿਆ ਕਰੋ, ਇਹੋ ਜਿਹੀ ਲੱਸੀ ਹੈ ਵਧੀਆ ਉਹਨਾਂ ਦੀ।
ਮੈਂ ਲਿਆ ਦਿਆ ਕਰ, ਠੀਕ ਆ।
ਜਿੰਨੀ ਮਰਜ਼ੀ ਮੰਗਾ ਲਿਆ ਕਰ।
ਓਕੇ। ਊਂ ਕਿਵੇਂ ਲੱਗਿਆ? ਊਂ ਦੇਖ ਲਾ, ਤੈਨੂੰ ਮਾਲ ਘੁਮਾਤਾ ਮੈਂ।
ਹੋਰ।
ਹੁਣ ਤੂੰ ਐਂ ਕਹਿੰਦਾ ਕਿ ਮਾਲ ਚੋਂ ਲਿਆਇਆ ਬੂਟ ਮੈਂ, ਡੀ ਮਾਰਟ ਚੋਂ, ਮਾਲ ਹੋਰ ਹੁੰਦੇ ਨੇ। ਹੈਂ?
ਬੂਟਾਂ ਜੋ ਨਾ ਭਾਵੇਂ ਵੱਧ ਤੇਲ ਫੂਕਤਾ ਜਾਣਦਾ ਸੀਗਾ।
ਬੂਟਾਂ ਤੋਂ ਵੱਧ ਤੇਲ ਫੂਕਦਾ ਆਪਾਂ। ਚੱਲ ਕੋਈ ਗੱਲ ਨਹੀਂ। ਚੱਲ ਠੀਕ ਆ ਭਾਈ, ਚਾਨੇ ਪਿੰਡ ਨੂੰ ਭਾਈ। ਚਾਚੇ ਦੇ ਕੰਮ ਫਿੱਟ ਨਹੀਂ ਆਇਆ ਹੈ ਚਾ ਓਏ?
ਨਾ, ਮੇਰੇ ਨਹੀਂ ਫਿੱਟ।
ਫਿੱਟ ਨਹੀਂ ਚਾਚੇ ਦੇ ਕੰਮ, ਡੀ ਮਾਰਟ ਵਾਲਾ ਭਾਈ ਫਿੱਟ ਨਹੀਂ ਮਿੱਤਰੋ।
ਗੱਡੀ ਬੋਚ ਕੇ ਚੱਲ।
ਬੋਚ ਕੇ ਚਲਾ।
ਨਾਲੇ ਹਵਾ ਪਵਾਈ ਦੇਖ ਕੇ, ਕਿਤੇ ਹੈ ਨਹੀਂ ਹਵਾ।
ਹਾਂ, ਹਵਾ ਪਵਾ ਲੈਣਾ ਜੀ, ਹਵਾ ਪਵਾ ਲੈਣਾ।
ਟਾਇਰ ਤੇ ਜਮੇ ਮਰੇ ਪਏ ਨੇ ਮਗਰਲੇ ਯਾਰ।
ਟਾਇਰ ਨਵੇਂ ਭਾਲਦੇ ਆ ਜੀ, ਪਵਾਵਾਂਗੇ ਆਪਾਂ ਟਾਇਰ। ਭਾਲਦੀ ਆ ਗੱਡੀ ਹੁਣ ਆਪਣੇ, ਬਹੁਤ ਚਲਾ ਲਈ ਗੱਡੀ ਆਪਾਂ।
ਆ ਪਿਓਰ ਜੂਸ ਆ ਦੋ। ਗਾਇਸ, ਜਿਹੜੀ ਆਹ ਪਲੇਸ ਹੈਗੀ, ਉਰੇ ਇੱਕ ਮੰਦਿਰ ਬਣਿਆ ਹੋਇਆ ਕਾਫੀ ਵੱਡਾ ਪੰਜ ਪਾਂਡਵਾਂ ਦਾ। ਜਿਹੜੇ ਪੰਜ ਪਾਂਡਵ ਦ੍ਰੌਪਦੀ ਜੀ, ਇਹਨਾਂ ਨੇ ਉਰੇ ਬਨਵਾਸ ਕੱਟਿਆ ਸੀ। ਆ ਉਹਨਾਂ ਦਾ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੋਇਆ, ਬਾਕੀ ਵੱਡਾ ਸਾਰਾ ਅੰਦਰ ਬਣਿਆ ਹੋਇਆ ਹੈਗਾ। ਤੁਹਾਨੂੰ ਹੁਣ ਅੱਗੇ ਐਂਟਰੈਂਸ ਆਊਗੀ, ਉਹ ਵੀ ਦਿਖਾਉਣੇ ਆਗੇ। ਇੱਥੇ ਪੰਜ ਪਾਂਡਵ, ਮਾਤਾ ਦ੍ਰੌਪਦੀ ਐਂਡ ਮਾਂ ਕੁੰਤੀ ਨੇ ਉਹ ਕੱਟ, ਸੌਰੀ, ਮਾਂ ਕੁੰਤੀ ਨੇ ਨਹੀਂ, ਪੰਜ ਪਾਂਡਵਾਂ ਦੀ ਮਾਤਾ ਨੇ ਬਨਵਾਸ ਕੱਟਿਆ ਸੀ 14 ਸਾਲਾਂ ਦਾ। ਪਲੇਸ ਆਪਾਂ ਹੁਣ ਦੇਖੀ ਸੀ, ਇੱਥੇ ਪੰਜ ਪਾਂਡਵਾਂ ਤੇ ਮਾਂ ਦ੍ਰੌਪਦੀ ਜੀ ਨੇ ਆਪਦਾ ਬਨਵਾਸ ਕੱਟਿਆ ਸੀ ਤੇ ਇਹਨੂੰ ਕੀ ਕਹਿੰਦੇ ਆ? ਪਲਾੜਾ ਸਾਹਿਬ, ਇਹਨੂੰ ਪਲਾੜਾ ਸਾਹਿਬ ਕਹਿੰਦੇ ਆ। ਉਹ ਪੱਖੋ ਕਲਾਂ ਕੋਲੇ ਆ, ਕਾਫੀ ਇਤਿਹਾਸਿਕ ਜਗ੍ਹਾ ਗੀ। ਮਹਾਭਾਰਤ ਹੋਣ ਪੱਖੋ ਤੇ ਜੋਗੇ ਦੇ ਵਿਚਾਲੇ ਇੱਕ ਰਸਤਾ ਆਉਂਦਾ ਗਾ।
ਪੱਖੋ ਤੇ ਜੋਗੇ ਦੇ ਵਿਚਾਲੇ।
ਆਹ ਇੱਕ ਛੋਟਾ ਜਿਹਾ ਪੁੱਲ ਹੈ, ਇਹ ਇੱਥੋਂ ਟੱਪ ਕੇ ਆਊਗਾ। ਇੱਥੇ ਆ ਕਾਫੀ ਇਤਿਹਾਸਿਕ ਜਗ੍ਹਾ ਵੀ ਆ। ਹੁਣ ਜਦੋਂ ਆਪਾਂ ਦੇਖਿਆ ਸੀਗਾ, ਰਿਸਰਚ ਹੋਈ ਸੀਗੀ ਹਰਿਆਣਾ ਦੇ ਵਿੱਚ, ਜਿਵੇਂ ਹਸਤੀਨਾਪੁਰ ਮਿਲਿਆ, ਆਹ ਵੀ ਇੱਕ ਉਹ ਹਿਸਟੋਰੀਕਲ ਪਲੇਸ ਆ, ਹਿਸਟੋਰੀਕਲ ਨਹੀਂ, ਪ੍ਰੀ ਹਿਸਟੋਰੀਕਲ ਪਲੇਸ ਆ, ਕਿਉਂਕਿ ਆ ਪਲੇਸ ਆ 5000 ਸਾਲ ਪੁਰਾਣੀ ਆ, ਤਾਂ ਉਰੇ ਵਿਜ਼ਿਟ ਕਰਨਾ ਚਾਹੀਦਾ ਸਾਰੇ ਸਨਾਤਨੀਆਂ ਨੂੰ।
ਲਓ ਜੀ, ਹੁਣ ਆ ਗਏ ਘਰੇ। ਕਿਵੇਂ ਆ?
ਠੀਕ ਹੈ।
ਕੀ ਹੋ ਗਿਆ ਤੈਨੂੰ ਅੰਦਰ ਤੁਸੀਂ? ਘਬਰਾਹਟ ਹੋ ਗਈ ਬਈ ਚਾਚੇ ਨੂੰ, ਹੈਂ?
ਘਬਰਾਹਟ ਜੀ।
ਕਿਤੇ ਗਿਆ ਨਹੀਂ ਤਾਂ ਕਰਕੇ?
ਹਾਂ।
ਚਾ ਠੀਕ ਆ, ਵਧੀਆ ਲੱਗਿਆ ਹੂੰ?
ਵਧੀਆ।
ਲਓ ਜੀ, ਘਰੇ ਆ ਗਏ, ਹੁਣ ਕਰਦੇ ਆ ਕੱਪੜੇ ਚੇਂਜ, ਚਾਹ ਚੂ ਪੀਂਦੇ ਹਾਂ। ਲਓ ਜੀ, ਫੇਰ ਗੱਡੀ ਬਾਹਰ ਕੱਢਣੀ ਪੈ ਗਈ, ਮਾਤਾ ਜੀ ਦਵਾਈ ਫੜ ਕੇ ਲਿਆਉਣੀ ਭੁੱਲ ਗਏ ਸੀ, ਹੁਣ ਫੇਰ ਚੱਲਦੇ ਆ। ਲਓ ਜੀ।